ਸੰਗਤ ਜੀ, ਜਿਹੜਾ ਇਸ ਵਕਤ ਅਸੀਂ ਬਿਲਕੁਲ ਬਾਰਡਰ ਤੇ ਹਾਂ ਜੀ, ਫਾਜ਼ਿਲਕਾ ਦੇ ਵਿੱਚ ਗੁਲਾਬਾ ਭੈਣੀ ਪਿੰਡ ਦੇ ਵਿੱਚ ਹਾਂ ਜੀ। ਗੁਰੂ ਮਹਾਰਾਜ ਦੇ ਸਰੂਪ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਪਿਛਲੇ ਪਿੰਡਾਂ ਦੀਆਂ ਕਮੇਟੀਆਂ ਜਿਹੜੀਆਂ ਸਰੂਪ ਉਧਰਲੇ ਗੁਰੂ ਘਰਾਂ ਦੇ ਵਿੱਚ ਲੈ ਗਏ ਸੀਗੇ ਜੀ ਮਹਾਰਾਜ ਦੇ ਚਰਨ। ਦੂਜੀ ਗੱਲ ਕੀ ਹੈ, ਇੱਥੇ ਮਹਾਰਾਜ ਦੇ ਦੋ ਸਰੂਪ ਨੇ ਜੀ, ਜਿਨ੍ਹਾਂ ਦੀ ਸੇਵਾ ਹੁਣ ਜਿਹੜੀ ਕਰਨ ਲਈ ਜਿਹੜੀ ਅਸੀਂ ਪਹੁੰਚੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਦੇ ਨੇ। ਪਾਣੀ ਦਾ ਪੱਧਰ ਬਹੁਤ ਵੱਧ ਰਿਹਾ, ਲੋਕਾਂ ਦੇ ਘਰਾਂ 'ਚ ਪਾਣੀ ਦਾ ਕਿਤੇ ਕਿਤੇ ਤਾਂ ਬਚਾਓ ਆ, ਕਿਉਂਕਿ ਲੋਕਾਂ ਨੇ ਬੰਨ ਲਾ ਲਏ, ਪਰ ਖੇਤਾਂ ਦਾ ਬਹੁਤ ਵੱਡਾ ਨੁਕਸਾਨ ਆ ਜੀ। ਇਸ ਕਰਕੇ ਇਸ ਗੁਰੂ ਘਰ ਦੇ ਵਿੱਚ ਰਾਸ਼ਨ ਸਟੋਰ ਕਰਿਆ ਜਾ ਰਿਹਾ ਜੀ ਪਿੰਡ ਵਾਸੀਆਂ ਵੱਲੋਂ, ਕਿਉਂਕਿ ਜਿਹੜਾ ਵੀ ਵੀਰ ਕੋਈ ਰਾਸ਼ਨ ਦੇਣ ਆਉਂਦਾ, ਪਿੰਡ ਵਾਸੀਆਂ ਨੇ ਇਹ ਫੈਸਲਾ ਕੀਤਾ ਵੀ ਗੁਰੂ ਘਰ ਦੇ ਵਿੱਚ ਰੱਖ ਕੇ ਉਹ ਲੋੜਵੰਦ ਨੂੰ ਸਿੱਧਾ ਪਹੁੰਚਾਇਆ ਜਾਊਗਾ। ਕਿਸੇ ਨੂੰ ਥੋੜਾ ਮਿਲੇ, ਕਿਸੇ ਨੂੰ ਬਹੁਤਾ ਮਿਲਦਾ, ਬਰਾਬਰ ਜਿਹੜੀ ਚੀਜ਼ ਵਰਤਾਈ ਜਾਵੇ। ਜੋ ਗੁਰੂ ਮਹਾਰਾਜ ਦਾ ਸਿਧਾਂਤ ਆ ਵੀ ਵੰਡ ਕੇ ਚੀਜ਼ ਛਕਣੀ ਆ, ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਗੁਰੂ ਘਰ ਦੇ ਵਿੱਚ ਉਹ ਚੀਜ਼ ਲਾਗੂ ਕੀਤੀ ਵੀ ਆ। ਕਈ ਵਾਰੀ ਕੀ ਹੁੰਦਾ, ਕਈ ਪਰਿਵਾਰ ਜ਼ਿਆਦਾ ਸਹਾਇਤਾ ਲੈ ਜਾਂਦੇ ਨੇ, ਕਈ ਪਰਿਵਾਰਾਂ ਨੂੰ ਸਹਾਇਤਾ ਨਹੀਂ ਮਿਲਦੀ। ਇਸ ਕਰਕੇ ਚੰਗਾ ਫੈਸਲਾ ਇਸ ਪਿੰਡ ਦਾ। ਤੇ ਹੁਣ ਗੁਰੂ ਮਹਾਰਾਜ ਦੇ ਸਰੂਪਾਂ ਨੂੰ ਜਿਹੜਾ ਉਧਰਲੇ ਪਾਰ ਲੈ ਕੇ ਜਾਇਆ ਜਾਊਗਾ, ਜਿਹੜਾ ਨਦੀ ਤੋਂ ਪਾਰ ਜਿੱਧਰ ਬੰਦਾ ਟੁੱਟਿਆ ਵਾ। ਕਰ ਲਓ ਭਲੇ। ਬਸ। ਵਾਹਿਗੁਰੂ। ਸਤਨਾਮ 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 ਵਾਹਿਗੁਰੂ। ਸਤਨਾਮ
ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਉਹਦੇ ਹੈਗਾ ਇੱਕ ਇਹਦੇ ਬੈਠ ਜਾਊਗਾ, ਦੋ ਇਹਦੇ ਬੈਠ ਜਾਂਦੇ, ਦੋਵੇਂ ਨਾਲ ਨਾਲ ਹੀ ਜਾਣੀਆਂ ਨੇ।
ਵਾਹਿਗੁਰੂ।
ਇਹ ਨਾਲ ਹੀ ਜਾਣੀ ਨਾ। ਇੱਕ ਮਿੰਟ, ਇੱਕ ਮਿੰਟ, ਵੇਟ, ਇੱਕ ਮਿੰਟ ਬਾਈ।
ਆ ਫੋਨ ਫੜ ਲਈ ਵੀਰੇ, ਠੀਕ ਆ?
ਚੜ ਜੀ ਬਾਈ, ਚੜ ਜੀ।
ਆ ਫੋਨ ਫੜ ਲਈ, ਫੋਨ ਫੜ ਲਈ, ਵੀਡੀਓ ਆ।
ਵਧੀਆ ਖੋਲਤੀ ਰੱਸੀ ਇਹਦੀ।
ਹਾਂ, ਖੋਲ।
ਤੁਸੀਂ ਜਾਣਾ ਨਾਲ?
ਹਾਂ।
ਕਿੰਨੇ ਜਣੇ ਆ? ਦੋ ਜਣੇ। ਯਾਰ, ਪਾਣੀ ਨਾ ਪਾਈ।
ਆ ਫੋਨ ਲੈ ਕੇ ਜਾਣਾ ਵੀਰੇ ਨਾਲ ਤੁਸੀਂ। ਨਹੀਂ ਫੜਾਉਣਾ ਨਾ ਫੋਨ।
ਪਿੱਛੇ ਨੂੰ ਰੇੜ ਦੇ।
ਉਧਰ ਬਾਈ ਜੀ।
ਆ ਰੇੜ ਦੇ ਪਿੱਛੇ ਨੂੰ।
ਉਹਨੂੰ ਕਹੋ ਯਾਰ ਫੋਨ ਫੜਾਓ, ਦੂਰ ਹੋ ਜਾਣੀ ਬੋਟ। ਵੀਡੀਓ ਚਲਦੀ ਚਲਦੀ ਫੜਾਉਣੀ, ਚੱਲੀ ਜਾਂਦੀ ਵੀਡੀਓ, ਵੀਡੀਓ ਚੱਲੀ ਜਾਂਦੀ, ਚਲਦੀ ਫੜਾਉਣੀ ਹੈ, ਲੌਂਗ ਵੀਡੀਓ ਬਣਾਉਣੀ।
ਭਾਜੀ, ਇੱਧਰ ਆ ਜਾਓ ਸਾਰੇ ਜਣੇ, ਪਿੱਛੇ ਆ ਜਾਓ, ਪਿੱਛੇ ਬੈਠੋ।
ਥੱਲੇ ਬਹਿ ਜਾਓ, ਥੱਲੇ ਥੱਲੇ ਥੱਲੇ। ਬਾਬਾ ਜੀ, ਥੱਲੇ ਆ ਜਾਓ। ਪਤਾ ਕੀ, ਇਹਨੂੰ ਆ ਮਾਰਨਾ ਪਊਗਾ। ਇਧਰ ਆਉਣਾ ਫੜਾਈ। ਉਹਨੂੰ ਦੇਖਣਾ ਨਹੀਂ ਬਾਬਾ ਜੀ ਉਧਰ, ਆਪਾਂ ਥੱਲੇ ਨੂੰ ਹੋ ਜਾਈਏ ਤਾਂ ਵਧੀਆ ਗੱਲ ਆ।
ਅੰਕਿਤ, ਇੱਧਰ ਆ ਨਾ।
ਲੋੜ ਨਹੀਂ ਇਹਦਾ ਕੀ ਸੇਫਟੀ ਦਾ ਐ ਮੰਨ ਲਓ ਜੇ ਕੋਈ ਕੋਈ ਆਪੀ ਦੇਵਾਂਗੇ ਇਹ ਤਾਂ ਥੱਲੇ ਉਤਰਨਾ ਨਹੀਂ, ਇਹ ਤਾਂ ਪੈ ਥੱਲੇ ਉਤਰਨਾ ਪੈਂਦਾ।
ਮੈਮਰੀ ਫੁੱਲ ਆ।
ਤੁਸੀਂ ਐਂ ਕਰਦੇ ਮਰੀ ਜਾਓ, ਉਹਦਾ ਕੀ ਫਾਇਦਾ? ਇਹਦੇ ਵਿੱਚ ਪੱਥਰ ਮਾਰ ਕੇ ਮਾਰਨਾ ਰਹਿ ਉੱਤੇ ਬਹਿ ਜਾ। ਹਾਂ, ਐ ਬੰਦੀਦਾ ਰਹਿੰਦਾ ਫਿਰ।
ਮੋੜਾਂ ਨਾਲ ਦਿੱਕਤ ਨਹੀਂ।
ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਮਹਾਰਾਜ ਦੇ ਜਿਹੜੇ ਪ੍ਰਕਾਸ਼ ਆ ਜੀ, ਮਹਾਰਾਜ ਦੇ ਸਰੂਪ ਜਿਹੜੇ ਲੈ ਕੇ ਆਏ ਜਾ ਰਹੇ ਆ ਬਾਰਡਰ ਦੇ ਨਜ਼ਦੀਕ ਪਿੰਡ ਫਾਜ਼ਿਲਕਾ ਡਿਸਟ੍ਰਿਕਟ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਚੰਦਰ, ਚੰਦਰ।
ਇੱਧਰ ਕੰਡੇ ਨੇ। ਇੱਧਰ ਨੂੰ ਜੀ, ਐ ਕਰੋ ਜੀ, ਇੱਧਰ ਸਿੱਧੇ।
ਇਸ ਬੋਟ ਦੇ ਵਿੱਚ ਮਹਾਰਾਜ ਦੇ ਸਰੂਪ ਦੋ ਲੈ ਕੇ ਆਈ ਹੈ ਸੰਗਤ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਹੀਂ ਕੋਈ ਗੱਲ, ਕੋਈ ਗੱਲ
ਨਹੀਂ। ਸਲਿੱਪਾਂ ਆਪਣੀ ਤੁਸੀਂ ਜਾ ਕੇ ਲੈਣੀਆਂ। ਗੁਲਾਬੇ
ਗੁਲਾਬੇ ਪੈਣੀਆਂ ਨਾਲ
ਦੋ ਚੋਰ ਸਾਹਿਬ।
ਅਗਰ
ਨਹੀਂ ਜੀ, ਅਸੀਂ
ਅਸੀਂ ਲਾ ਲਾਂਗੇ,
ਪਹੁੰਚਦੇ, ਅਸੀਂ ਆਪੇ ਕਰਦੇ ਸ੍ਰੀ
ਤੁਹਾਡੇ ਕੋਲ ਪਹੁੰਚਦਾ ਹੋਵੇ। ਠੀਕ ਆ। ਅਰਦਾਸ ਕਰੋ ਕਿ ਜਲਦੀ ਤੋਂ ਜਲਦੀ ਪਹੁੰਚ ਅਰਦਾਸ ਕਰੋ। ਨਹੀਂ, ਇੰਨੀ ਅਰਦਾਸ ਕਰੋ ਕਿ ਜਲਦੀ ਤੋਂ ਜਲਦੀ ਪਹੁੰਚ ਜਾਵੇ।
ਸਤਨਾਮ ਵਾਹਿਗੁਰੂ।
ਹਾਂਜੀ, ਸਲਿੱਪਾਂ ਮੈਂ ਲਾ ਦਿੰਦਾ।
ਕਰਨਾ ਚੋਰ ਸਾਹਿਬ ਨੂੰ ਸਲਿੱਪਾਂ ਲਾ
ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਲੰਗਰ ਵੀਰੇ ਪੂਰਾ ਹੋ ਰਿਹਾ, ਕੋਈ ਕਮੀ ਨਹੀਂ। ਬਾਬਾ ਜੀ।